ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਗਾਂ ਦਾ ਦੁੱਧ ਤੁਹਾਨੂੰ ਮਿਣ ਕੇ ਦਿਖਾਉਣਾ। ਇਹ ਸੇਲ ਆ, ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ, ਪਹਿਲਾਂ ਬਾਡੀ ਬਣਤਰ ਚੈੱਕ ਕਰੋ ਇਹਦੀ। ਸੋ ਬਾਕੀ ਗੱਲਾਂ ਆਪਾਂ ਵੀਰ ਨਾਲ ਕਰਦੇ ਆ, ਚਵਾਈ ਕਰਕੇ ਦਿਖਾਵਾਂਗੇ। ਸਵੇਰ ਦਾ ਟਾਈਮ ਆ। ਸੋ ਵੀਰੋ ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਸਾਫ ਸੁਥਰੀ ਰਾਜੀ ਸਮੀ ਪਲੀ ਵੀ ਚੰਗੀ ਜਿੰਦ ਜਾਨ ਪ੍ਰਾਣ ਵਾਲੀ ਵਹਿੜ ਆ। ਮੋੜ ਲਓ ਬਾਈ ਜੀ। ਤੇ ਲੇਵਾ ਵਗੈਰਾ ਦੇਖੋ, ਚਵਾਈ ਕਰਨ ਤੋਂ ਪਹਿਲਾਂ ਦਾ ਲੇਵਾ ਗਾ। ਸਵੇਰ ਦਾ ਟਾਈਮ ਆ, ਹੁਣ ਆਪਾਂ ਚਵਾਈ ਕਰਾਂਗੇ ਇਹਦੀ। ਦੁੱਧ ਆਪਾਂ ਤੁਹਾਡੇ ਸਾਹਮਣੇ ਆਜੂ ਕਿੰਨਾ ਦੁੱਧ ਆ, ਸੂਈ ਵੀ ਹੈਗੀ ਆ ਇਹ ਤੇ ਬੱਚਾ ਵਗੈਰਾ ਨਾਲ ਹੈ ਨਹੀਂ। ਪੁੱਛਦੇ ਵੀਰ ਨੂੰ ਕਿੰਨੇ ਟਾਈਮ ਦੀ ਸੂਈ ਵੀ ਆ। ਸੋ ਦੇਖੋ ਲੇਵਾ ਵਗੈਰਾ ਨੇੜੇ ਤੋਂ ਦੇਖੋ ਤੇ ਮਿਲਕ ਵੇਨ ਵਾਲਾ ਗੁੰਦੀ ਪਈ ਆ, ਤੋਰੇ ਤਾਰ ਵਾਲੇ ਪਾਸੋਂ ਪੂਰੀ ਓਕੇ ਆ ਜਮਾਂ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ, ਚਵਾਈ ਆਪਾਂ ਬੈੱਡ ਦੀ ਸ਼ੁਰੂ ਕਰਦੇ ਪਏ ਆ। ਚਲਾ ਦੋ ਸੂਈ।
ਚੱਲ ਵੀ ਖਿੱਚ ਦੇ।
ਸੋ ਦੋ ਬਾਲਟੀਆਂ ਧਰ ਕੇ ਚੋਵਾਂਗੇ ਥੱਲੇ ਆਪਾਂ।
ਇੱਕ ਇੱਕ ਇੱਧਰ ਹੀ ਇਹਨੂੰ ਧਰ ਲਾ, ਇਧਰ ਉਧਰ ਨੂੰ ਇਹਨੂੰ ਕੋ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਖੁੱਡੀ ਖੁਰਦ, ਜਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਇਹ ਆਪਣਾ ਢਿੱਲਵਾਂ ਤੇ ਇੱਧਰ ਧੌਲੇ ਸੈਂਟਰ 'ਚ ਆ ਗਿਆ ਪਿੰਡ ਹਨਾ।
ਹਾਂ, ਢਿੱਲਵਾਂ ਦੇ ਜਮਾ ਨਾਲ ਪੈ ਜਾਂਦਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
9878610864 ਜੀ।
98786 10864।
10864 ਜੀ।
ਤੇ ਧਾਰਾ ਵਗੈਰਾ ਤੇ ਫਿਰ ਇੱਕ ਨੰਬਰ ਆ ਜਾਵਾਂ ਹਨਾ।
ਹਾਂ, ਧਾਰਾ ਇੱਕ ਨੰਬਰ ਆ ਜੀ।
ਠੀਕ ਹੈ, ਤੇ ਇਹਦੇ ਆਪਾਂ ਗੱਲ ਕਰੀਏ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ ਵੀ ਹੈ?
ਇਹ ਜੀ ਤੀਜਾ ਸੂਆ ਸੂਈ ਹੋਈ ਹੈਗੀ।
ਠੀਕ ਹੈ,
ਐ ਮੰਨ ਲਓ ਇਹਨੂੰ 30 ਤਰੀਕ ਦੀ ਸੂਈ ਹੋਈ ਹੈ, 25 ਕੁ ਦਿਨ ਹੋ ਗਏ ਜੀ ਸੂਈ ਹੋਈ ਨੂੰ।
ਠੀਕ ਹੈ, 5 ਦਿਨ ਘੱਟ ਆ ਮਹੀਨੇ ਤੋਂ ਹਨਾ।
ਹਾਂ, 5 ਦਿਨ ਘੱਟ ਆ ਜੀ ਮਹੀਨੇ ਤੋਂ।
ਠੀਕ ਹੈ,
ਤੇ ਬੱਚਾ ਮਰ ਗਿਆ ਸੀ ਇਹਦਾ। ਘਰੇਲੂ ਕੰਮ ਕਰਦੇ ਆ, ਕੋਈ ਆਪਾਂ ਵਪਾਰ ਦਾ ਕੰਮ ਨਹੀਂ ਕਰਦੇ, ਘਰੇਲੂ, ਹਾਂ ਜਮਾ ਘਰੇਲੂ ਕੰਮ ਹੈ।
ਜਾਇਜ਼ ਗੱਲ ਆ। ਸੋ ਘਰੇਲੂ ਵਹਿੜਾ ਵੀਰ ਦੇ ਅੱਗੇ ਵੀ ਆਪਾਂ
ਬਹੁਤ ਵਧੀਆ, ਤੁਹਾਡੇ ਸਾਹਮਣੇ ਚਵਾਈ ਕਰਦੇ ਆ, ਕੋਈ ਉਹ ਨਹੀਂ ਹੈਗਾ ਜੀ।
ਚਾਰੇ ਥਾਂ ਦੇ ਦੁੱਧ ਇੱਕੋ ਜਿਹਾ ਪੈਂਦਾ।
ਸਾਰਾ ਜਮਾ ਇੱਕੋ ਜੀ, ਐ ਚਵਾਵਾਂਗੇ ਆਪਾਂ, ਕਿਹੜਾ ਕੋਈ ਐ ਅਗਲੇ ਨੂੰ ਚਵਾਉਂਦੇ ਨਹੀਂ ਹੈਗੇ ਜੀ।
ਸੋ 25 ਤਰੀਕ ਦਾ ਟਾਈਮ ਆ, ਸਵੇਰੇ ਇਸ ਵਕਤ 6:30 6:45 ਦਾ ਟਾਈਮ ਆ।
ਦੋਨੇ ਟਾਈਮ ਚਵਾਵਾਂਗੇ ਆਪਾਂ, ਕੋਈ ਐ ਨਹੀਂ ਹੈਗਾ ਊਂ ਨਹੀਂ ਦੇਣੀ ਆਪਾਂ।
ਠੀਕ ਹੈ, ਦੋ ਟਾਈਮ ਚਵਾਈ ਕਰਾ ਕੇ ਦੇਵਾਂਗੇ।
ਹਾਂ, ਦੋਨੇ ਟਾਈਮ ਚਵਾਈ ਕਰਾ ਕੇ ਦੇਵਾਂਗੇ। ਆਹ ਦੋਨੇ ਆਹ ਦੇਖ ਲਓ ਤੁਹਾਡੇ ਸਾਹਮਣੇ ਬਾਲਟੀਆਂ। ਇੱਕ ਤਾਂ ਹੁੰਦਾ ਊਂ ਕਹਿਤਾ ਜੀ, ਆਹ ਤੁਹਾਡੇ ਸਾਹਮਣੇ ਦੋ ਬਾਲਟੀਆਂ ਭਰਤੀਆਂ।
ਤੇ ਬਾਕੀ ਚੋਣ ਵੀ ਫਿਰ 2 ਮਿੰਟ ਦੀ ਲੱਗਿਆ ਹਨਾ।
ਹਾਂ, 18 ਲੀਟਰ ਦੁੱਧ ਤਿਆਰ ਆ,
9 ਲੀਟਰ ਟਾਈਮ ਦਾ ਬੰਦਾ ਮਿਣ ਕੇ ਲੈ ਕੇ ਜਾਵੇ, ਮੰਨ ਕੇ ਜਦ ਜੇ 9 ਲੀਟਰ ਤੋਂ ਘੱਟ ਗਿਆ ਭਾਵੇਂ ਬੇਸ਼ੱਕ ਗਾਂ ਛੱਡ ਜੇ।
9 ਲੀਟਰ ਟਾਈਮ ਦਾ ਜੀ। ਹਾਂ, ਫਿਰ ਕੋਈ ਚੱਕਰ ਹੈ। ਆਹ ਦੇਖ ਲਓ।
ਠੀਕ, ਤੇ ਮੈਂ ਕਹਿੰਦਾ ਮਿੰਟ ਲੱਗੇ ਡੇਢਾ ਸਾਰਾ ਚੋਣ ਉਹਨਾਂ ਦਾ।
ਹਾਂ, ਆਹ ਦੇਖੋ।
ਸੋ ਆਹ ਦੇਖੋ ਦੋ ਬਾਲਟੀਆਂ ਰੋਜ਼ ਫਿਰ ਦੋ ਬਾਲਟੀਆਂ ਧਰਦੇ ਆ।
ਆਹ ਦੋ ਧਰ ਦੇ ਜੀ, ਤੁਹਾਡੇ ਸਾਹਮਣੇ ਦੋ ਬੰਦੇ ਬਹਿ ਕੇ ਚੋਈ ਹੈ, ਕੋਈ ਐ ਨਹੀਂ ਲਓ।
ਤੇ ਮਾੜਾ ਜਿਹਾ ਢੂਹੀ ਤਾਂ ਹੈਗੇ ਚੱਕਦੀ ਹੈ ਨਾ।
ਹਾਂ, ਟੂਈ ਤਾਂ ਚੱਕਦੀ ਹੈ ਕੋਈ ਪਹਿਲਾਂ ਤੋਂ ਸ਼ੁਰੂ ਤੋਂ ਹੀ ਹੈ, ਪਹਿਲੇ ਸੂਈ।
ਠੀਕ ਹੈ, ਤੇ ਇਹਦੇ ਆਪਾਂ ਫਿਰ ਗੱਲ ਕਰੀਏ ਰੇਟ ਕੀ ਰਹੂ ਇਹਦਾ?
ਹਾਂ, ਰੇਟ 50,000 ਦੀ ਦੇਣ ਲੈਣ, ਮਾਨ ਤਾਨ ਕਰ ਦਾਂਗੇ ਮਾੜਾ ਮੋਟਾ।
ਮਾਣ ਤਾਣ ਤੇ ਲੇਵਾ ਹੁਣ ਝਾੜ ਤਾਂ ਨਹੀਂ ਪਊਗੀ ਜਮਾਂ।
ਮੈਂ ਕਹਿੰਦਾ ਜਮਾ ਐ ਕਰਤਾ ਜੀ।
ਬਾਲਟੀ ਧਰ ਕੇ ਦੋ ਧਾਰਾਂ ਮਾਰੀ ਹੋਰ ਥੱਲੇ ਬਣਿਆ ਜੀ।
ਮੈਂ ਡੋਕੇ ਜਿਹੀ ਹੈ ਨਾ।
ਬਸ ਨਹੀਂ ਹੈਗਾ।
ਸੋ ਆ ਦੇਖੋ, ਬੈੜ ਕਰਤੀ ਖਾਲੀ ਆਪਾਂ ਜਮਾਂ। ਤੇ ਆਹ ਪਿਆ, ਮੰਨ ਕੇ ਚੱਲ ਵੀ 4.5 4 ਲੀਟਰ ਇੱਕ ਬਾਲਟੀ ਦਾ ਮੰਨ ਲਿਆ।
ਹਾਂ, ਹੈਗਾ, ਆਰਾਮ ਨਾਲ ਹੈਗਾ ਜੀ।
ਝੱਗ ਮਾਰ ਕੇ 9 ਲੀਟਰ ਦੁੱਧ ਹੈਗਾ ਹਨਾ?
ਹਾਂ, 9 ਲੀਟਰ ਤਿਆਰ ਹੈਗਾ।
ਤੇ ਆਹ ਦੇਖੋ ਮਿਲਕ ਵੇਨ ਵਗੈਰਾ ਥੱਲੇ। ਸੋ ਜਿਹੜੇ ਵੀ ਕਹਿੰਦੇ ਕਿ ਚੋ ਕੇ ਲੈਣੀ ਆ, ਕੋਈ ਇਹਦੇ ਮਗਰ ਕੱਟਾ ਨਹੀਂ, ਬੱਛਾ ਨਹੀਂ, ਆਰਾਮ ਨਾਲ ਥੱਲੇ ਬੈਠੋ, ਲੀਟਰ ਆਪਦਾ ਘਰੇ ਲੈ ਕੇ ਆਓ, ਦੁੱਧ ਮਿਣ ਕੇ ਲੈ ਜਾਓ।
ਹਾਂ, ਮਿਣ ਕੇ ਦੁੱਧ ਦੇਵਾਂਗੇ ਪੂਰੀ ਵਧੀਆ, ਕੋਈ ਦਿੱਕਤ ਨਹੀਂ ਭੁਰਾ ਹੈਗੀ। ਘਰੇਲੂ ਕੰਮ ਕਰਦੇ, ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਦੋਨੇ ਟਾਈਮ ਚਵਾ ਕੇ ਦੇਵਾਂਗੇ ਕੋਈ।
ਨਹੀਂ ਜਾਇਜ਼ ਗੱਲ। ਨੰਬਰ ਬੋਲ ਦਿਓ ਬਾਈ ਆਪਣਾ।
9876810864।
9876810864।
10864।
ਤੇ ਮਾੜੀ ਜਿਹੀ ਢੂਹੀ ਚੱਕਦੀ ਹੈ, ਉਹ ਆਪਾਂ ਦੱਸਤਾ, ਤੇ ਵੀਰ ਆ ਕੇ ਕਹੀ ਚੱਲੇ, ਉਸ ਗੱਲੋਂ ਬੰਦਾ ਬੇਫਿਕਰ ਹੋਏ। ਤੇ ਬਾਲਟੀਆਂ ਦੋ ਧਰ ਕੇ ਚੋ ਕੇ ਲੈ ਕੇ ਜਾਇਓ। 50,000 ਚੋਂ ਮਾਣ ਤਾਣ ਹੋ ਜੂ। ਪਿੰਡ ਖੁੱਡੀ ਖੁਰਦ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।